ਸੀਨੀਅਰ ਅਕਾਲੀ ਆਗੂ ਅਤੇ ਸਾਬਕਾ ਸਰਪੰਚ ਪਿੰਡ ਚੱਲਬੂਟੀ ਬੂਟਾ ਸਿੰਘ ਵੱਲੋਂ ਪੁਲਿਸ ਤੇ ਨਾਜਾਇਜ਼ ਕੁੱਟਮਾਰ ਕਰਨ ਦੇ ਦੋਸ਼ ਲਗਾਏ ਹਨ। ਉਹਨਾਂ ਆਪਣੇ ਉੱਤੇ ਹੋਏ ਪੁਲਿਸ ਤਸ਼ੱਦਦ ਦੇ ਸਬੰਧ ਵਿੱਚ ਸਰਕਾਰ ਅਤੇ ਐਸਐਸਪੀ ਸੰਗਰੂਰ ਪਾਸੋਂ ਇਨਸਾਫ ਦੀ ਮੰਗ ਕੀਤੀ ਹੈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਬੂਟਾ ਸਿੰਘ ਦਾ।
ਆਪਦੇ ਬੱਚਿਆਂ ਨਾਲ ਜੀ ਸਹੁਰੇ ਜਾ ਰਿਹਾ ਸੀਗਾ, ਉੱਥੇ ਰੋਕ ਕੇ ਮੰਨ ਲਓ ਗੱਡੀ ਫਾਇਰ ਮਾਰਦੇ ਸੀਗੇ ਜੀ। ਉਦੋਂ ਬਾਅਦ ਚੀਮੇ ਆ ਕੇ ਤਲਾਸ਼ੀ ਕਰਨ ਲੱਗੇ ਜੀ, ਉੱਥੇ ਕੀਤੀ ਜੀ। ਉਦੋਂ ਬਾਅਦ ਥਾਣੇ ਲੈ ਕੇ ਚੱਕ ਕੇ ਮੈਨੂੰ ਜੀ, ਉੱਥੇ ਬਹੁਤ ਕੁੱਟਮਾਰ ਕੀਤੀ ਪਈ ਜੀ ਮੇਰੀ। ਆਹ ਪਸਲੀਆਂ ਬਿਠਾਈਆਂ ਪਈਆਂ, ਕੰਨ ਦਾ ਪਰਦਾ ਪਾੜਤਾ ਜੀ, ਅੱਖਾਂ ਸੁੱਜੀਆਂ ਪਈਆਂ ਜੀ। ਮੇਰੀ ਵਾਈਫ ਦੇ ਤਿੰਨ ਫੋਨ ਆਉਂਦੇ ਆ ਰੋਜ਼ ਹੀ, ਇਹ ਕਹਿੰਦੇ ਵੀ ਕੀ ਗੱਲ ਹੋ ਗਈ ਤੇ ਗੱਲ ਕੀ, ਕਿਉਂ ਮਾਰਦੇ ਸੀ ਤੁਹਾਨੂੰ।
ਕਿੰਨੇ ਕੁ ਪੁਲਿਸ ਮੁਲਾਜ਼ਮ ਸੀਗੇ?
6-7 ਜਣੇ ਸੀਗੇ ਜੀ, ਦੋ ਗੱਡੀਆਂ ਭਰੀਆਂ ਹੋਈਆਂ ਸੀ।
ਇੱਥੇ ਕਦੋਂ ਦਾਖਲ ਹੋਏ ਤੁਸੀਂ?
ਅਸੀਂ ਜੀ 19 ਤਰੀਕ ਦੀ ਵਾਰਦਾਤ ਹੈ ਜੀ ਇਹ।
ਆਇਆ ਕੋਈ ਪੁਲਿਸ ਵਾਲਾ ਇਹਨਾਂ?
ਕੋਈ ਨਹੀਂ ਜੀ ਬਈ, ਪਟਿਆਲੇ ਵੀ ਟੈਸਟ ਹੋ ਗਏ ਜੀ, ਸਾਰਾ ਕੁਝ ਉੱਥੇ ਵੀ ਭੇਜਿਆ, ਰੈਫਰ ਕੀਤਾ ਸੀਗਾ ਜੀ। ਕੋਈ ਨਹੀਂ ਆਇਆ ਜੀ ਸਾਡਾ ਕੋਈ ਇੱਥੇ ਬਿਆਨ ਲੈਣ।
ਹੁਣ ਤੁਹਾਡੀ ਕੀ ਮੰਗ ਕਰਦੇ ਸੀ?
ਸਾਨੂੰ ਤਾਂ ਜੀ ਬਸ ਉਹਨਾਂ ਬੰਦਿਆਂ ਨੂੰ ਜਿਹੜੇ ਮੈਨੂੰ ਮਾਰਨ ਨੂੰ ਫਿਰਦੇ ਸੀ, ਇਨਸਾਫ ਚਾਹੁੰਦੇ ਆ ਜੀ ਅਸੀਂ।
ਹਾਂਜੀ ਡਾਕਟਰ ਸਾਹਿਬ, ਅੱਜ ਤੁਸੀਂ ਸਰਪੰਚ ਬੂਟਾ ਸਿੰਘ ਦੇ ਹਾਲ ਚਾਲ ਪੁੱਛ ਰਹੇ ਹੋ, ਕੀ ਮਸਲਾ ਹੋਇਆ, ਕੀ ਗੱਲਬਾਤ?
ਇਹ ਮਸਲਾ ਬੜਾ ਗੰਭੀਰ ਮਸਲਾ ਹੈ, ਪੂਰੇ ਪੰਜਾਬ ਨਾਲ ਜੁੜਿਆ ਹੋਇਆ। ਪੰਜਾਬ ਦੇ ਵਿੱਚ ਜੰਗਲ ਰਾਜ ਫੈਲਿਆ ਹੋਇਆ। ਇਹ ਸਾਡੇ ਬੂਟਾ ਸਿੰਘ ਜੀ ਜੋ ਸਾਬਕਾ ਸਰਪੰਚ ਨੇ, ਸ਼੍ਰੋਮਣੀ ਅਕਾਲੀ ਦਲ ਦੇ ਨੇਤਾ ਨੇ, ਇਹ ਆਪਣੀ ਧਰਮ ਪਤਨੀ ਦੇ ਨਾਲ ਆਪਦੇ ਜਿਹੜੇ ਸਹੁਰੇ ਜਾ ਰਹੇ ਸੀ ਉਹਨਾਂ ਨੂੰ ਮਿਲਣ ਵਾਸਤੇ, ਤਾਂ ਇਹਨਾਂ ਨੂੰ ਪਹਿਲਾਂ ਸੁਨਾਮ ਦੇ ਨੇੜੇ ਉਹਨਾਂ ਨੇ ਰੋਕਿਆ, ਗੱਡੀ ਚੈੱਕ ਕੀਤੀ। ਵਿਅਕਤੀਆਂ ਨੇ ਜਿਹੜੇ ਨੇ ਰੋਕਿਆ, ਉਹਨਾਂ ਨੇ ਕੋਈ ਵਰਦੀ ਵਗੈਰਾ ਨਹੀਂ ਪਾਈ ਹੋਈ ਸੀ, ਆਮ ਵਿਅਕਤੀ ਸੀ। ਇਹਨਾਂ ਨੂੰ ਰੋਕਿਆ ਤੇ ਡਿੱਕੀ ਖੋਲ੍ਹ ਕੇ ਦਿਖਾਉਣ ਵਾਸਤੇ ਕਿਹਾ। ਉਸ ਤੋਂ ਬਾਅਦ ਫੇਰ ਇਹਨਾਂ ਨੂੰ ਅੱਗੇ ਜਾ ਕੇ ਫੇਰ ਰੋਕ ਲਿਆ, ਪਿਸਤੌਲ ਦੀ ਨੋਕ ਤੇ ਰੋਕ ਲਿਆ। ਔਰ ਜਦੋਂ ਇਹਨਾਂ ਨੇ ਦੇਖਿਆ ਵੀ ਇਹ ਕੋਈ ਮਾਮਲਾ ਐ ਜੇ ਲੱਗਦਾ ਵੀ ਬੰਦੇ ਮੇਰੇ ਮਗਰ ਲੱਗੇ ਪਏ ਆ ਜਾਂ ਮੈਨੂੰ ਕਿਤੇ ਕੁਝ ਕਰ ਹੀ ਨਾ, ਇਹਨਾਂ ਨੇ ਆਪਦੀ ਪਤਨੀ ਨੂੰ ਉੱਥੇ ਛੱਡ ਕੇ ਜਿਹੜਾ ਆਪਦੇ ਪਿੰਡ ਵੱਲ ਨੂੰ ਆਉਣ ਦੀ ਕੋਸ਼ਿਸ਼ ਕੀਤੀ, ਤਾਂ ਰਸਤੇ 'ਚ ਇਹਨਾਂ ਨੂੰ ਫੇਰ ਉਹਨਾਂ ਨੇ ਘੇਰ ਲਿਆ ਔਰ ਘੇਰ ਕੇ ਉਸ ਤੋਂ ਬਾਅਦ ਇਹਨਾਂ ਨੂੰ ਲੈ ਗਏ ਔਰ ਇਹਨਾਂ ਦੀ ਬਹੁਤ ਕੁੱਟਮਾਰ ਕੀਤੀ। ਔਰ ਕੁੱਟਮਾਰ ਦੇ ਨਿਸ਼ਾਨ ਇੱਥੇ ਇਹਨਾਂ ਦੇ ਸਰੀਰ ਤੇ ਹਲੇ ਵੀ ਜਿਹੜੇ ਆ ਮੌਜੂਦ ਹੈਗੇ ਆ। ਔਰ ਇੱਥੇ ਆ ਕੇ ਇਹਨਾਂ ਨੇ ਐਮਐਲਆਰ ਕਟਵਾਈ। ਐਮਐਲਆਰ ਕਟਵਾਉਣ ਤੋਂ ਬਾਅਦ ਇਹਨਾਂ ਦੀ ਨਾ ਤਾਂ ਕੋਈ ਇਹਨਾਂ ਦੀ ਕੋਈ ਪੁਲਿਸ ਕੋਈ ਬਿਆਨ ਲੈਣ ਵਾਸਤੇ ਆਈ, ਨਾ ਹੀ ਕੋਈ ਕਾਰਵਾਈ ਹੋਈ। ਅਸੀਂ ਪੰਜਾਬ ਸਰਕਾਰ ਤੋਂ, ਖਾਸ ਤੌਰ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਪਾਸੋਂ, ਡੀਜੀਪੀ ਪੰਜਾਬ ਪਾਸੋਂ, ਐਸਐਸਪੀ ਸੰਗਰੂਰ ਪਾਸੋਂ, ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕਰਦੇ ਆ ਕਿ ਜਿਹੜੇ ਦੋਸ਼ੀ ਆ ਉਹਨਾਂ ਦੇ ਖਿਲਾਫ ਜਲਦੀ ਛਾਣਬੀਣ ਕਰਕੇ ਜਿਹੜੀ ਆ ਕਾਰਵਾਈ ਕੀਤੀ ਜਾਵੇ, ਨਹੀਂ ਤਾਂ ਸਾਨੂੰ ਮਜਬੂਰਨ ਜਿਹੜਾ ਹੈਗਾ ਕੋਈ ਕਦਮ ਚੁੱਕਣਾ ਪਏਗਾ। ਅਸੀਂ ਦੁਬਾਰਾ ਮੀਟਿੰਗ ਕਰਕੇ ਜਿਹੜਾ ਕੋਈ ਸੰਘਰਸ਼ ਦੀ ਰੂਪਰੇਖਾ ਬਣਾਉਣੀ ਪਏਗੀ।